ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਤੇ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ, ਜੋ ਸਹਿਜ ਪਾਠ ਆਪਾਂ ਅੱਜ ਤੋਂ ਕੋਈ ਸਤਾਰਾਂ ਅਠਾਰਾਂ ਮਹੀਨੇ ਪਹਿਲੋਂ ਆਪਣੇ ਚੈਨਲ ਤੇ ਸ਼ੁਰੂ ਕੀਤਾ ਸੀ। ਸਤਿਗੁਰੂ ਕਿਰਪਾ ਕਰਕੇ ਰੋਜ਼ਾਨਾ ਕਦੀ ਇੱਕ ਅੰਗ, ਕਦੀ ਦੋ ਅੰਗ ਦੀ ਤਰੁੱਠ ਕੇ ਸੇਵਾ ਲੈਂਦੇ ਹਨ। ਸੋ ਸਤਿਗੁਰਾਂ ਨੇ ਕਿਰਪਾ ਕਰਕੇ ਕੱਲ੍ਹ ਤੱਕ ਪੰਜ ਸੌ ਪੈਂਹਠ ਅੰਗ ਤੱਕ ਪਾਠ ਕਰਨ ਦੀ ਸੇਵਾ ਕਰਵਾ ਲਈ ਹੈ। ਹੁਣ ਸਤਿਗੁਰੂ ਕਿਰਪਾ ਕਰਨ ਇਸ ਤੋਂ ਅੱਗੇ ਪੰਜ ਸੌ ਛਿਆਹਠ ਅੰਗ ਦੀ ਸੇਵਾ ਪਾਠ ਕਰਨ ਦੀ ਆਪਾਂ ਕਰਨੀ ਹੈ। ਸਤਿਗੁਰੂ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ। ਸਾਧ ਸੰਗਤ ਜੀ, ਸਤਿਗੁਰੂ ਤਾਂ ਹੀ ਕਿਰਪਾ ਕਰਨਗੇ, ਤਾਂ ਹੀ ਮਿਹਰ ਭਰਿਆ ਹੱਥ ਰੱਖਣਗੇ, ਜੇਕਰ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ, ਤੁਸੀਂ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ। ਸੋ ਸਾਧ ਸੰਗਤ ਕਰੋ ਜੀ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਜੀ ਮਿਹਰ ਭਰਿਆ ਹੱਥ, ਤੇ ਸਾਰੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਖੋ ਜੀ ਫਿਰ ਧੰਨ ਧੰਨ ਬਾਬਾ ਨੌਦ ਸਿੰਘ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹਲਾ ਪਹਿਲਾ। ਵਡਹੰਸ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ। ਕਰਹੁ ਦਇਆ ਤੇਰਾ ਨਾਮ ਵਖਾਣਾ, ਸਭ ਉਪਾਈਐ ਆਪ ਆਪੈ ਸਰਬ ਸਮਾਣਾ। ਹੇ ਪ੍ਰਮਾਤਮਾ, ਮਿਹਰ ਕਰਕੇ ਮੈਂ ਤੇਰਾ ਨਾਮ ਜਪ ਸਕਾਂ, ਮੈਂ ਤੇਰਾ ਨਾਮ ਸਿਮਰ ਸਕਾਂ, ਤੇਰੇ ਨਾਮ ਦੀ ਆਰਾਧਨਾ ਕਰ ਸਕਾਂ। ਤੂੰ ਸਾਰੀ ਸ੍ਰਿਸ਼ਟੀ ਆਪ ਹੀ ਪੈਦਾ ਕੀਤੀ ਹੈ ਤੇ ਤੂੰ ਆਪ ਹੀ ਸਭ ਜੀਆਂ ਵਿੱਚ ਵਸਦਾ ਹੈ, ਸਾਰੇ ਜੀਵਾਂ ਦੇ ਵਿੱਚ ਤੂੰ ਆਪ ਵਿਆਪਕ ਹੈ। ਸਰਬੈ ਸਮਾਣਾ ਆਪ ਤੂੰ ਹੈ, ਉਪਾਏ ਧੰਦੈ ਲਾਈਆ। ਤੂੰ ਆਪ ਹੀ ਸਭ ਜੀਵਾਂ ਵਿੱਚ ਸਮਾਇਆ ਹੋਇਆ ਹੈ। ਸਭ ਜੀਵਾਂ ਨੂੰ ਪੈਦਾ ਕਰਕੇ ਤੂੰ ਆਪ ਹੀ ਸ੍ਰਿਸ਼ਟੀ ਨੂੰ ਮਾਇਆ ਦੀ ਦੌੜ ਭੱਜ ਵਿੱਚ ਲਾਇਆ ਹੋਇਆ ਹੈ। ਇੱਕ ਤੁਝ ਹੀ ਕੀਏ ਰਾਜਾ, ਇੱਕ ਨਾ ਭਿਖ ਪਵਾਈਐ। ਕਈ ਜੀਵਾਂ ਨੂੰ ਤੂੰ ਆਪ ਹੀ ਰਾਜੇ ਬਣਾ ਦਿੱਤਾ ਹੈ, ਕਈ ਜੀਵਾਂ ਨੂੰ ਮੰਗਤੇ ਬਣਾ ਕੇ ਭਿੱਖਿਆ ਮੰਗਣ ਵਾਸਤੇ ਦਰ ਦਰ ਪਵਾ ਰਿਹਾ ਹੈ। ਲੋਭ ਮੋਹ ਤੁਝ ਕੀਆ, ਮੀਠਾ ਏਤ ਭਰਮ ਭੁਲਾਣਾ।
ਹੇ ਪ੍ਰਭੂ, ਤੂੰ ਲੋਭ ਤੇ ਮੋਹ ਨੂੰ ਮਿੱਠਾ ਬਣਾ ਦਿੱਤਾ ਹੈ। ਜਗਤ ਇਸ ਭਟਕਣ ਵਿੱਚ ਪੈ ਕੇ ਕੁਰਾਹੇ ਪੈ ਰਿਹਾ ਹੈ। ਸਦਾ ਦਇਆ ਕਰੋ ਆਪਣੀ, ਤਾਮ ਨਾਮ ਵਖਾਣਾ। ਜੇ ਤੂੰ ਸਦਾ ਆਪਣੀ ਮਿਹਰ ਕਰਦਾ ਰਹੇ ਤਾਂ ਹੀ ਮੈਂ ਤੇਰਾ ਨਾਮ ਸਿਮਰ ਸਕਦਾ ਹਾਂ। ਨਾਮ ਤੇਰਾ ਹੈ ਸਾਚਾ, ਸਦਾ ਮੈਂ ਮਨ ਭਾਣਾ। ਹੇ ਪ੍ਰਭੂ, ਤੇਰਾ ਨਾਮ ਸਦਾ ਥਿਰ ਰਹਿਣ ਵਾਲਾ ਹੈ। ਤੇਰਾ ਨਾਮ ਮੈਨੂੰ ਮਨ ਵਿੱਚ ਪਿਆਰਾ ਲੱਗਦਾ ਹੈ। ਦੁੱਖ ਗਿਆ ਸੁਖ ਆਏ ਸਮਾਣਾ। ਨਾਮ ਜਪਣ ਦੇ ਨਾਲ, ਨਾਮ ਦੀ ਸਿਮਰਨ ਕਰਨ ਦੇ ਨਾਲ ਦੁੱਖ ਦੂਰ ਹੋ ਜਾਂਦਾ ਹੈ ਤੇ ਆਤਮਿਕ ਆਨੰਦ ਅੰਦਰ ਆ ਵਸਦਾ ਹੈ। ਗਾਵਣ ਸੁਰ ਨਰ ਸੁਘੜ ਸੁਜਾਨਾ। ਉਹ ਭਾਗਾਂ ਵਾਲੇ ਸੁਚੱਜੇ ਸਿਆਣੇ ਮਨੁੱਖ ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ। ਸੁਰ ਨਰ ਸੁਘੜ ਸੁਜਾਨ ਗਾਵੈ, ਜੋ ਤੇਰੇ ਮਨ ਭਾਵੈ। ਹੇ ਪ੍ਰਭੂ, ਜਿਹੜੇ ਬੰਦੇ ਤੇਰੇ ਮਨ ਵਿੱਚ ਤੈਨੂੰ ਪਿਆਰੇ ਲੱਗਦੇ ਹਨ, ਉਹ ਭਾਗਾਂ ਵਾਲੇ ਸੁਚੱਜੇ ਸਿਆਣੇ ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ। ਮਾਇਆ ਮੋਹਿ ਚੇਤੇ ਨਾਹੀ, ਅਹਿਲਾ ਜਨਮ ਗਵਾਵੈ। ਪਰ ਮਾਇਆ ਵਿੱਚ ਮੋਹੇ ਹੋਇਆਂ ਨੂੰ ਤੇਰੀ ਯਾਦ ਨਹੀਂ ਆਉਂਦੀ ਤੇ ਉਹ ਆਪਣਾ ਅਮੋਲਕ ਜਨਮ ਗਵਾ ਲੈਂਦੇ ਹਨ। ਇੱਕ ਮੂੜ ਮੁਗਧ ਨਾ ਚੇਤੈ ਮੂਲੇ, ਜੋ ਆਇਆ ਤਿਸ ਜਾਣਾ। ਅਨੇਕਾਂ ਐਸੇ ਮੂਰਖ ਮਨੁੱਖ ਹਨ ਜੋ ਹੇ ਪ੍ਰਭੂ ਤੈਨੂੰ ਯਾਦ ਨਹੀਂ ਕਰਦੇ। ਜਿਹੜਾ ਜਗਤ ਵਿੱਚ ਜੰਮਿਆ ਹੈ ਉਸ ਨੇ ਚਲੇ ਜਾਣਾ ਹੈ, ਭਾਵ ਕਿ ਉਸ ਨੇ ਮਰ ਜਾਣਾ ਹੈ। ਨਾਮ ਤੇਰਾ ਸਦਾ ਸਾਚਾ ਸੋਏ, ਮੈਂ ਮਨ ਭਾਣਾ। ਹੇ ਪ੍ਰਭੂ, ਤੇਰਾ ਨਾਮ ਸਦਾ ਹੀ ਥਿਰ ਰਹਿਣ ਵਾਲਾ ਹੈ। ਤੇਰਾ ਨਾਮ ਮੇਰੇ ਮਨ ਵਿੱਚ ਪਿਆਰਾ ਲੱਗ ਰਿਹਾ ਹੈ। ਤੇਰਾ ਵਖਤ ਸੁਹਾਵਾ, ਅੰਮ੍ਰਿਤ ਤੇਰੀ ਬਾਣੀ। ਹੇ ਪ੍ਰਭੂ, ਤੇਰੀ ਸਿਫਤ ਸਲਾਹ ਦੀ ਬਾਣੀ ਅੰਮ੍ਰਿਤ ਹੈ ਤੇ ਉਹ ਵਕਤ ਬਹੁਤ ਸੁਹਾਵਣਾ ਹੈ ਜਦੋਂ ਤੇਰਾ ਨਾਮ ਚੇਤੇ ਆਉਂਦਾ ਹੈ। ਸੇਵਕ ਸੇਵੇ ਭਉ ਕਰ ਲਾਗਾ ਸਉ ਪੁਰਾਣੀ। ਜਿਨ੍ਹਾਂ ਬੰਦਿਆਂ ਨੂੰ ਤੇਰੇ ਨਾਮ ਦਾ ਰਸ ਆਉਂਦਾ ਹੈ, ਉਹ ਸੇਵਕ ਪ੍ਰੇਮ ਨਾਲ ਤੇਰਾ ਨਾਮ ਸਿਮਰਦੇ ਹਨ। ਸੋ ਪੁਰਾਣੀ ਤਿਨਾ ਲਾਗਾ, ਜਿਨੀ ਅੰਮ੍ਰਿਤ ਪਾਇਆ।
ਉਹ ਉਹਨਾਂ ਹੀ ਬੰਦਿਆਂ ਨੂੰ ਨਾਮ ਦਾ ਰਸ ਆਉਂਦਾ ਹੈ ਜਿਨ੍ਹਾਂ ਨੂੰ ਇਹ ਨਾਮ ਅੰਮ੍ਰਿਤ ਪ੍ਰਾਪਤ ਹੁੰਦਾ ਹੈ। ਨਾਮ ਤੇਰੇ ਜੋਏ ਰਾਤੇ ਨਿਤ ਚੜੈ ਸਵਾਇਆ। ਜਿਹੜੇ ਬੰਦੇ ਤੇਰਾ ਨਾਮ ਵਿੱਚ ਜੁੜਦੇ ਹਨ, ਉਹ ਆਤਮਿਕ ਜੀਵਨ ਦੀ ਉੱਨਤੀ ਵਿੱਚ ਸਦਾ ਵੱਧਦੇ ਫੁੱਲਦੇ ਰਹਿੰਦੇ ਹਨ। ਇੱਕ ਕਰਮ ਧਰਮ ਨਾ ਹੋਏ ਸੰਜਮ, ਜਾਮ ਨਾ ਏਕ ਪਛਾਣੀ। ਜਦੋਂ ਤੱਕ ਮੈਂ ਇੱਕ ਤੇਰੇ ਨਾਲ ਡੂੰਘੀ ਸਾਂਝ ਨਹੀਂ ਪਾਉਂਦਾ, ਤਦ ਤੱਕ ਹੋਰ ਕੋਈ ਇੱਕ ਵੀ ਧਰਮ ਕਰਮ, ਕੋਈ ਇੱਕ ਵੀ ਸੰਯਮ ਕਿਸੇ ਅਰਥ ਨਹੀਂ ਹੈ। ਵਖਤ ਸੁਹਾਵਾ ਸਦਾ ਤੇਰਾ, ਅੰਮ੍ਰਿਤ ਤੇਰੀ ਬਾਣੀ। ਤੇਰੀ ਸਿਫਤ ਸਲਾਹ ਦੀ ਬਾਣੀ ਆਤਮਿਕ ਜੀਵਨ ਦਾਤੀ ਹੈ, ਤੋ ਉਹ ਵੇਲਾ ਬਹੁਤ ਹੀ ਸੁਹਾਵਣਾ ਲੱਗਦਾ ਹੈ ਜਦੋਂ ਤੇਰਾ ਨਾਮ ਸਿਮਰੀਦਾ ਹੈ, ਜਦੋਂ ਤੇਰਾ ਨਾਮ ਜਪਿਆ ਜਾਂਦਾ ਹੈ। ਹਉ ਬਲਿਹਾਰੀ ਸਾਚੈ ਨਾਮੈ। ਹੇ ਪ੍ਰਮਾਤਮਾ, ਹੇ ਪ੍ਰਭੂ, ਮੈਂ ਤੇਰੇ ਸਦਾ ਥਿਰ ਰਹਿਣ ਵਾਲੇ ਨਾਮ ਤੋਂ ਕੁਰਬਾਨ ਜਾਂਦਾ ਹਾਂ। ਰਾਜ ਤੇਰਾ ਕਬਹੂ ਨ ਜਾਵੈ, ਤੇਰਾ ਰਾਜ ਕਦੇ ਵੀ ਨਾਸ਼ ਹੋਣ ਵਾਲਾ ਨਹੀਂ ਹੈ। ਰਾਜੋ ਤੇ ਤੇਰਾ ਸਦਾ ਨਿਚਲ, ਇਹ ਕਬਹੂ ਨ ਜਾਵੈ। ਤੇਰਾ ਰਾਜ ਸਦਾ ਅਟਲ ਰਹਿਣ ਵਾਲਾ ਹੈ, ਇਹ ਕਦੇ ਵੀ ਨਾਸ਼ ਨਹੀਂ ਹੋ ਸਕਦਾ। ਚਾਕਰ ਤੇ ਤੇਰਾ ਸੋਏ, ਹੋਵੇ ਜੋਏ ਸਹਿਜ ਸਮਾਵੇ। ਉਹ ਮਨੁੱਖ ਤੇਰਾ ਅਸਲ ਭਗਤ ਸੇਵਕ ਹੈ ਜੋ ਤੇਰਾ ਨਾਮ ਸਿਮਰ ਕੇ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਦੁਸ਼ਮਣ ਤੇ ਦੁੱਖ ਨ ਲੱਗੈ, ਮੂਲ ਪਾਪ ਨੇੜ ਨਾ ਆਵੈ। ਕੋਈ ਉਸ ਦਾ ਵੈਰੀ ਨਹੀਂ ਬਣਦਾ, ਕੋਈ ਉਸ ਨੂੰ ਦੁੱਖ ਨਹੀਂ ਲੱਗਦਾ ਤੇ ਕੋਈ ਪਾਪ ਉਸ ਦੇ ਨੇੜੇ ਨਹੀਂ ਢੁਕਦਾ। ਹਉ ਬਲਿਹਾਰੀ ਸਦਾ ਹੋਵਾਂ ਏਕ ਤੇਰੇ ਨਾਮੈ। ਮੈਂ ਸਦਾ ਤੇਰੇ ਹੀ ਇੱਕ ਨਾਮ ਤੋਂ ਸਦਕੇ ਜਾਂਦਾ ਹਾਂ। ਜੁਗੈ ਜਗੰਤਰ ਭਗਤ ਤੁਮਾਰੈ, ਕਿਰਤ ਕਰੈ ਸੁਆਮੀ ਤੇਰੇ ਦੁਆਰੇ। ਹੇ ਪ੍ਰਭੂ, ਹਰੇਕ ਯੁੱਗ ਵਿੱਚ ਹੀ ਤੇਰੇ ਭਗਤ ਮੌਜੂਦ ਰਹੇ ਹਨ ਜੋ ਹੇ ਸੁਆਮੀ ਤੇਰੇ ਦਰ ਤੇ ਤੇਰੀ ਸਿਫਤ ਸਲਾਹ ਕਰਦੇ ਆਏ ਹਨ। ਜਪੈ ਤਾਂ ਸਾਚਾ ਏਕ ਮੁਰਾਰੈ। ਜੋ ਸਦਾ ਤੈਨੂੰ ਥਿਰ ਪ੍ਰਭੂ ਨੂੰ ਸਿਮਰਦੇ ਹਨ। ਸਾਚਾ ਮੁਰਾਰੈ ਤਾਮ ਜਪੈ, ਜਾਮ ਮਨ ਵਸਾਵੈ। ਤੈਨੂੰ ਸਦਾ ਥਿਰ ਨੂੰ ਉਹ ਤਦੋਂ ਹੀ ਜਪ ਸਕਦੇ ਹਨ ਜਦੋਂ ਤੂੰ ਆਪ ਉਹਨਾਂ ਦੇ ਮਨ ਵਿੱਚ ਆਪਣਾ ਨਾਮ ਵਸਾਉਣਾ ਹੈ। ਪਰਮੋ ਭੁਲਾਵਾ ਤੁਝੇ ਕੀਆ, ਜਾਮ ਇਹੋ ਚੁਕਾਵੈ।
ਤੂੰ ਜਦੋਂ ਉਹਨਾਂ ਦੇ ਮਨ ਵਿੱਚ ਮਾਇਆ ਵਾਲੀ ਭਟਕਣਾ ਦੂਰ ਕਰਦਾ ਹੈ ਜੋ ਤੂੰ ਆਪ ਹੀ ਪੈਦਾ ਕੀਤੀ ਹੋਈ ਹੈ। ਗੁਰ ਪ੍ਰਸਾਦੀ ਕਰੋ ਕਿਰਪਾ, ਲੇਹੋ ਜਮੈ ਉਬਾਰੈ। ਗੁਰੂ ਦੀ ਕਿਰਪਾ ਦੇ ਰਾਹੀਂ ਤੂੰ ਆਪਣੇ ਭਗਤਾਂ ਉੱਤੇ ਮਿਹਰ ਕਰਦਾ ਹੈ ਤੇ ਉਹਨਾਂ ਨੂੰ ਜਮਾਂ ਤੋਂ ਬਚਾ ਲੈਂਦਾ ਹੈ। ਜੁਗਾ ਜੁਗੰਤਰ ਭਗਤ ਤੁਮਾਰੈ, ਹਰੇਕ ਯੁੱਗ ਵਿੱਚ ਤੇਰੇ ਭਗਤ, ਤੇਰੇ ਸੇਵਕ ਮੌਜੂਦ ਰਹੇ ਹਨ। ਵੱਡੇ ਮੇਰੇ ਸਾਹਿਬਾ ਅਲਖ ਅਪਾਰਾ। ਹੇ ਮੇਰੇ ਵੱਡੇ ਮਾਲਕ, ਹੇ ਅਦ੍ਰਿਸ਼ਟ ਮਾਲਕ, ਹੇ ਬੇਅੰਤ ਮਾਲਕ, ਕਿਉ ਕਰ ਕਰੂੰ ਬੇਨੰਤੀ, ਹਉ ਆਖ ਨ ਜਾਣਾ। ਮੈਂ ਤੇਰੇ ਦਰ ਤੇ ਕਿਵੇਂ ਬੇਨਤੀ ਕਰਾਂ, ਮੈਨੂੰ ਤਾਂ ਬੇਨਤੀ ਕਰਨੀ ਵੀ ਨਹੀਂ ਆਉਂਦੀ। ਨਦਰ ਕਰੈ ਤਾਂ ਸਾਚ ਪਛਾਣਾ। ਜੇ ਤੂੰ ਆਪ ਮੇਰੇ ਉੱਤੇ ਮਿਹਰ ਦੀ ਨਿਗਾਹ ਕਰੇ ਤਾਂ ਹੀ ਮੈਂ ਤੇਰੇ ਸਦਾ ਥਿਰ ਨਾਮ ਨਾਲ ਸਾਂਝ ਪਾ ਸਕਦਾ ਹਾਂ। ਸਾਚੋ ਪਛਾਣਾ ਤਾਮ ਤੇਰਾ, ਜਾਮ ਆਪ ਬਚਾਵੈ। ਤੇਰਾ ਸਦਾ ਥਿਰ ਨਾਮ ਮੈਂ ਤਦੋਂ ਹੀ ਪਛਾਣ ਸਕਦਾ ਹਾਂ ਜਦੋਂ ਤੂੰ ਮੈਨੂੰ ਆਪ ਇਹ ਸੂਝ ਬਖਸ਼ਿਸ਼ ਕਰੇ। ਦੁਖ ਭੂਖ ਸੰਸਾਰ ਕੀਐ, ਸਹਸਾ ਇਹੋ ਚੁਕਾਵੈ। ਜਦੋਂ ਤੂੰ ਮੇਰੇ ਮਨ ਵਿੱਚ ਮਾਇਆ ਦੀ ਤ੍ਰਿਸ਼ਨਾ ਤੇ ਦੁੱਖਾਂ ਦਾ ਸਹਿਮ ਦੂਰ ਕਰੇ, ਜਿਹੜੇ ਕਿ ਜਗਤ ਵਿੱਚ ਤੂੰ ਆਪ ਹੀ ਪੈਦਾ ਕੀਤੇ ਹੋਏ ਹਨ। ਬਿਨਵੰਤ ਨਾਨਕ ਜਾਏ ਸਹਸਾ, ਬੂਝੈ ਗੁਰ ਵਿਚਾਰਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਂ ਬੇਨਤੀ ਕਰਦਾ ਹਾਂ ਕਿ ਜਦੋਂ ਮਨੁੱਖ ਗੁਰੂ ਦੇ ਸ਼ਬਦ ਦੀ ਵਿਚਾਰ ਸਮਝਦਾ ਹੈ ਤਾਂ ਸਹਿਮ ਦੂਰ ਹੋ ਜਾਂਦਾ ਹੈ। ਵੱਡਾ ਸਾਹਿਬ ਹੈ ਆਪ ਅਲਖ ਅਪਾਰਾ। ਅਦ੍ਰਿਸ਼ਟੀ ਤੇ ਬੇਅੰਤ ਪ੍ਰਭੂ ਆਪ ਸਭ ਜੀਵਾਂ ਦਾ ਵੱਡਾ ਮਾਲਕ ਹੈ, ਜਿਸ ਦਾ ਨਾ ਉਰਲਾ ਬੰਨਾ ਵੇਖਿਆ ਜਾ ਸਕਦਾ ਹੈ, ਨਾ ਪਾਰਲਾ ਬੰਨਾ ਲੱਭ ਸਕੇ ਹਨ। ਤੇਰੇ ਬੰਕੇ ਲੋਇਨ ਦੰਤ ਰਿਸਾਲਾ। ਹੇ ਪ੍ਰਭੂ ਜੀ, ਤੇਰੇ ਸੁੰਦਰ ਨੈਣ ਹਨ ਤੇ ਤੇਰੇ ਸੋਹਣੇ ਰਸੀਲੇ ਦੰਦ ਹਨ। ਸੋਹਣੇ ਨੱਕ ਜਿਨ ਲੰਮੜੇ ਵਾਲਾ, ਜਿਨ੍ਹਾਂ ਤੇਰਾ ਨੱਕ ਬੜਾ ਸੁਨੱਖਾ ਹੈ ਤੇ ਤੇਰੇ ਕੇਸ ਬੜੇ ਲੰਮੇ ਹਨ। ਕੰਚਨ ਕਾਇਆ ਸੋਨੇ ਕੀ ਢਾਲਾ। ਤੇਰਾ ਜਿਹੜਾ ਸਰੀਰ ਹੈ ਨਾ, ਇਹ ਸੋਨੇ ਵਰਗਾ ਸ਼ੁੱਧ ਹੈ, ਅਰੋਗ ਹੈ। ਸੋਵਨ ਢਾਲਾ ਕ੍ਰਿਸ਼ਨ ਮਾਲਾ, ਜਪੋ ਤੁਸੀਂ ਸਹੇਲਿਓ।
ਸੋ ਵਨ ਹੁੰਦਾ ਸੋਨੇ ਦਾ, ਕ੍ਰਿਸ਼ਨ ਮਾਲਾ, ਵੈਜੰਤੀ ਮਾਲਾ ਵਿਸ਼ਨੂੰ ਦੀ ਸੋਨੇ ਤੇ ਬਣੀ ਹੋਈ ਕ੍ਰਿਸ਼ਨ ਮਾਲਾ ਕੋਲ ਹੈ। ਤੁਸੀਂ ਉਸ ਪ੍ਰਭੂ ਦਾ ਆਰਾਧਨ ਕਰੋ। ਹੇ ਮੇਰੀਆਂ ਸਖੀਓ, ਜਮ ਦਵਾਰ ਨਾ ਹੋਊ ਖੜੀਆਂ, ਸਿੱਖ ਸੁਣੋ ਮੇਲਿਓ। ਤੁਸੀਂ ਅੰਤ ਵੇਲੇ ਜਮਰਾਜ ਦੇ ਦਰਵਾਜ਼ੇ ਤੇ ਖੜੀਆਂ ਨਹੀਂ ਹੋਗੀਆਂ। ਮੇਰੀ ਸਿੱਖਿਆ ਸੁਣੋ ਹੇ ਜੀਵ ਇਸਤਰੀਓ। ਹੰਸਾ ਹੰਸਾ ਬਗ ਬਗਾ ਲਹਿ ਮਨ ਕੀ ਜਲਾ। ਹੰਸਾ ਹੰਸਾ, ਜਿਹੜੇ ਨਾ ਵੱਡੇ ਬੰਗਲੇ, ਜਿਹੜੇ ਵੱਡੇ ਬੰਗਲੇ ਹਨ ਨਾ, ਇੰਜ ਨਾਮ ਸਿਮਰਨ ਨਾਲ ਮਨ ਤੋਂ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ ਤੇ ਵੱਡੇ ਬੰਗਲੇ ਤੇ ਸ੍ਰੇਸ਼ਟ ਹੰਸ ਸ੍ਰੇਸ਼ਟ ਹੰਸ ਬਣ ਜਾਂਦੇ ਹਨ। ਪਰਮ ਬੰਗਲੇ ਤੋਂ ਸ੍ਰੇਸ਼ਟ ਹੰਸ ਬਣ ਜਾਈਦਾ ਹੈ, ਭਾਵ ਨੀਚ ਜੀਵਨ ਤੋਂ ਉੱਚੇ ਜੀਵਨ ਵਾਲਾ ਗੁਰਮੁਖ ਬਣ ਜਾਈਦਾ ਹੈ। ਬੰਕੈ ਲੋਇਨ ਦੰਤ ਰਸਾਲਾ, ਉਸ ਦੇ ਸੁੰਦਰ ਨੈਣ ਹਨ ਤੇ ਸੋਹਣੇ ਰਸੀਲੇ ਦੰਦ ਹਨ। ਤੇਰੀ ਚਾਲ ਸੁਹਾਵੀ ਮਧੁਰਾਰੀ ਬਾਣੀ, ਸੋਹਣੀ ਹੈ ਤੇਰੀ ਟੌਰ ਤੇ ਮਿੱਠੜੀ ਤੇਰੀ ਬੋਲੀ ਹੈ। ਕੁਹਿਕਨ ਕੋਕਲਾ ਤਰਲ ਜਵਾਨੀ, ਜਿੱਦਾਂ ਕੋਇਲਾਂ ਕੂਕਦੀਆਂ ਹਨ, ਤੂੰ ਇਸ ਤਰ੍ਹਾਂ ਕੋਇਲਾਂ ਦੀ ਤਰ੍ਹਾਂ ਕੂਕਦਾ ਹੈ ਤੇ ਚੰਚਲ ਹੈ ਤੇਰੀ ਜਵਾਨੀ। ਤਰਲਾ ਜਵਾਨੀ ਆਪ ਪਾਣੀ ਇਸ ਮਨ ਕੀ ਪੂਰੀਐ। ਤੇਰੀ ਚੜ੍ਹਦੀ ਜਵਾਨੀ ਮਨ ਭਾਉਂਦੀ ਹੈ ਤੇ ਦਿਲ ਦੀਆਂ ਖਾਹਿਸ਼ਾਂ ਪੂਰੀਆਂ ਕਰਦੀ ਹੈ। ਸਾਰੰਗ ਜਿਉ ਪਗ ਧਰੈ ਨਿਮ ਨਿਮ ਆਪ ਆਪ ਸੰਧੂਰੈ। ਸਾਰੰਗ ਹਾਥੀ, ਤੇਰੀ ਚਾਲ ਹੈ ਮਸਤ ਹਾਥੀ ਵਾਂਗ, ਬੜੀ ਮਟਕ ਮਟਕ ਕੇ ਤੁਰਨ ਵਾਲੀ। ਸ੍ਰੀ ਰੰਗ ਰਾਤੀ ਫਿਰੇ ਮਾਤੀ ਉਦਕ ਗੰਗਾ ਵਾਣੀ। ਸ੍ਰੀ ਰੰਗ ਲక్ష్ਮੀਪਤੀ ਨੂੰ ਕਹਿੰਦੇ ਨੇ। ਸਿਫਤ ਸਲਾਹ ਦੀ ਬਾਣੀ, ਬਾਣੀ ਜਿਹੜੀ ਹੈ ਸਿਫਤ ਸਲਾਹ ਦੀ ਬਾਣੀ, ਜੋ ਆਪਣੇ ਸ਼੍ਰੇਸ਼ਟ ਕੰਤ ਦੀ ਪ੍ਰੀਤ ਨਾਲ ਰੰਗੀਜੀ ਹੈ ਤੇ ਮਤਵਾਲੀ ਹੋ ਗੰਗਾ ਦੇ ਪਾਣੀ ਵਾਂਗ ਫਿਰਦੀ ਹੈ। ਬਿਨਵੰਤ ਨਾਨਕ ਦਾਸ ਹਰਿ ਕਾ, ਤੇਰੀ ਚਾਲ ਸੁਹਾਵੀ ਮਧੁਰਾਰੀ ਬਾਣੀ।
ਗੁਰੂ ਨਾਨਕ ਸਾਹਿਬ ਕਹਿੰਦੇ ਕਿ ਮੈਂ ਪ੍ਰਮਾਤਮਾ ਦਾ ਦਾਸ ਬੇਨਤੀ ਕਰਦਾ ਹਾਂ ਕਿ ਹੇ ਪ੍ਰਭੂ, ਤੇਰੀ ਚਾਲ ਸੋਹਣੀ ਹੈ, ਤੇਰੀ ਬੋਲੀ ਬੜੀ ਮਿੱਠੀ ਹੈ। ਸੋ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਇਹ ਸਤਿਗੁਰਾਂ ਨੇ ਕਿਰਪਾ ਕਰਕੇ ਅੱਜ ਪੰਜ ਸੌ ਛਿਆਹਠ ਨੰਬਰ ਅੰਗ ਤੋਂ ਪਾਠ ਕਰਾਉਣ ਦੀ ਸੇਵਾ ਕਰਾਈ ਹੈ। ਪਾਠ ਕਰਕੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਗਈ। ਇਹ ਅਦੁੱਤੀ ਬਾਣੀ, ਅਗੰਮੀ ਬਾਣੀ ਦਾ ਪਾਠ ਕਰਦਿਆਂ ਹੋਇਆਂ ਤੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਇਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹਨ। ਕਿਰਪਾ ਕਰਕੇ ਅਣਜਾਣ ਤੇ ਭੁੱਲਣਹਾਰ ਬੱਚਾ ਸਮਝ ਕੇ ਮਾਫ ਕਰ ਦੇਣਾ। ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ ਕਿ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ ਬਲ ਬੁੱਧੀ ਆ ਜਾਵੇ, ਆਪ ਜੀ ਦੇ ਨਾਲ ਵਿਚਾਰਾਂ ਕਰਨ ਦੀ ਸਾਂਝ ਜਿਹੜੀ ਉਹ ਪਾਈ ਜਾ ਸਕੇ। ਸਾਧ ਸੰਗਤ ਜੀ, ਇਸ ਤੋਂ ਪਹਿਲਾਂ ਕਿ ਆਪਾਂ ਸਮਾਪਤੀ ਦੀ ਫਤਿਹ ਬੁਲਾਈਏ, ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਜਿਨ੍ਹਾਂ ਭੈਣਾਂ ਤੇ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਦਾਸ ਦੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਨੂੰ ਸਬਸਕ੍ਰਾਈਬ ਕਰ ਲਵੋ ਜੀ। ਜੋ ਅੱਜ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਲਾਈਕ ਕਰੋ ਜੀ, ਸ਼ੇਅਰ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ਰੂਰ ਲਿਖਿਆ ਕਰੋ ਜੀ। ਹੁਣ ਭੁੱਲ ਚੁੱਕ ਦੀ ਮਾਫੀ ਮੰਗਦਿਆਂ ਹੋਇਆਂ ਦਾਸ ਖਿਮਾ ਦਾ ਜਾਚਕ ਹੈ। ਆਓ ਫਤਿਹ ਬੁਲਾਈਏ ਜੀ, ਕੱਲ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।